ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਕਿਵੇਂ ਹੋ ਜੀ? I hope ਸਾਰੇ ਵਧੀਆ ਹੋਣਗੇ। ਤੇ ਅੱਜ ਆਪਾਂ ਚੱਲੇ ਹਾਂ ਜੀ ਬਾਬਾ ਜੀ ਦੇ ਦਰਸ਼ਨ ਕਰਨ। ਬਾਕੀ ਆਪਾਂ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਵੀ ਕਿਹੜੇ ਬਾਬਾ ਜੀ ਦੇ ਦਰਸ਼ਨ ਕਰਨ ਆਏ ਆਪਾਂ, ਕਿਉਂਕਿ ਬਹੁਤ ਸੰਗਤ ਜੁੜੀ ਹੋਈ ਹੈ ਇਹਨਾਂ ਨਾਲ ਤੇ ਸੰਗਤਾਂ ਦਾ ਬਹੁਤ ਪਿਆਰ ਆ ਬਾਬਾ ਜੀ ਨਾਲ। ਤੇ ਆਪਾਂ ਕਾਫੀ ਸਾਲ ਹੋ ਗਏ ਜਦ ਗਏ ਸੀਗੇ, ਜਦ ਆਪਾਂ ਨੂੰ ਸੰਤਾਂ ਦੇ ਦਰਸ਼ਨ ਨਹੀਂ ਹੋਏ ਸੀਗੇ, ਤੇ ਹੁਣ ਅੱਜ ਆਪਾਂ ਫਿਰ ਚੱਲੇ ਹਾਂ। ਤੇ ਉਹ ਵੀ ਰਿਸ਼ਤੇਦਾਰਾਂ ਨੇ ਉੱਥੇ ਅੱਜ ਅਖੰਡ ਪਾਠ ਰਖਾਇਆ ਹੋਇਆ ਹੈਗਾ, ਤੇ ਜਿਨ੍ਹਾਂ ਦੇ ਆਪਾਂ ਰਿਟਾਇਰਮੈਂਟ 'ਤੇ ਗਏ ਸੀ ਉਹਨਾਂ ਨੇ। ਤੇ ਇੱਕ ਤਰ੍ਹਾਂ ਦਾ ਆਪਾਂ ਨੂੰ ਬਾਬਾ ਜੀ ਦਾ ਬੁਲਾਵਾ ਆਇਆ ਜੀ ਹੁਣ, ਤੇ ਆਪਾਂ ਚੱਲਦੇ ਹਾਂ ਜੀ ਹੁਣ, ਠੀਕ ਹੈ ਜੀ। ਤੇ ਬਾਹਰ ਦਾ ਦੇਖਦੇ ਹਾਂ ਮੌਸਮ ਕਿਸ ਤਰ੍ਹਾਂ ਦਾ ਹੈਗਾ, ਕਿਸ ਤਰ੍ਹਾਂ ਦਾ ਨਹੀਂ, ਕਿਉਂਕਿ ਡੇਲੀ ਤਾਂ ਬਾਰਿਸ਼ ਹੁੰਦੀ ਹੈਗੀ। ਅੱਜ ਪਤਾ ਨਹੀਂ ਕਿਸ ਤਰ੍ਹਾਂ ਦਾ ਮੌਸਮ ਆ, ਕਿਸ ਤਰ੍ਹਾਂ ਦਾ ਨਹੀਂ ਰਸਤੇ 'ਚ। ਤੇ ਸਾਡੇ ਤਾਂ ਇੱਥੇ ਧੁੱਪ ਨਿਕਲੀ ਹੋਈ ਹੈ ਜੀ। ਆ ਦੇਖੋ ਜੀ, ਸਾਡੇ ਤਾਂ ਠੀਕ ਆ ਮੌਸਮ, ਤੇ ਰਸਤੇ ਦਾ ਨਹੀਂ ਹੁਣ ਪਤਾ ਵੀ ਕਿਤੇ ਬਾਰਿਸ਼ ਨਾ ਹੁੰਦੀ ਹੋਵੇ। ਆ ਦੇਖੋ ਜੀ, ਆ ਗਏ ਆਪਾਂ ਰਸਤੇ 'ਚ। ਤੇ ਰਸਤੇ 'ਚ ਵੀ ਵੈਸੇ ਮੌਸਮ ਠੀਕ ਹੀ ਲੱਗ ਰਿਹਾ ਹੈਗਾ, ਸਾਰੇ ਕਿਤੇ ਧੁੱਪ ਨਿਕਲੀ ਹੋਈ ਹੈਗੀ। ਤੇ ਆ ਦੇਖੋ ਜੀ, ਖੇਤਾਂ ਦਾ ਵਿਊ ਬਣਾਉਣਾ ਮੈਨੂੰ ਬਹੁਤ ਵਧੀਆ ਲੱਗਦਾ ਪਿੰਡਾਂ ਜਾ ਕੇ। ਆ ਦੇਖੋ ਜੀ, ਕਿੰਨਾ ਵਧੀਆ ਮੌਸਮ ਹੈ ਇੱਥੇ। ਤੇ ਆ ਪਹੁੰਚ ਗਏ ਜੀ ਆਪਾਂ। ਬਾਕੀ ਤੁਸੀਂ ਅੰਦਾਜ਼ਾ ਤਾਂ ਲਗਾ ਲਿਆ ਹੋਣਾ ਵੀ ਆਪਾਂ ਕਿੱਥੇ ਪਹੁੰਚੇ। ਤੇ ਆਪਾਂ ਗੱਡੀ ਲਾ ਲਈ ਹੈ ਜੀ ਪਾਰਕਿੰਗ 'ਚ ਹੁਣ ਇੱਧਰ, ਤੇ ਆਪਾਂ ਚੱਲਦੇ ਹਾਂ ਜੀ। ਚਲੋ ਜੀ, ਚੱਲੀਏ ਆਪਾਂ ਅੰਦਰ। ਤੇ ਜੇ ਤੁਹਾਨੂੰ ਜੀ ਮੇਰੀ ਵੀਡੀਓ ਵਧੀਆ ਲੱਗਦੀ ਹੈ ਨਾ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਚੈਨਲ ਨੂੰ ਮੇਰੇ ਸਬਸਕ੍ਰਾਈਬ ਕਰ ਲਿਓ, ਤੇ ਤਾਂ ਕਿ ਤੁਹਾਨੂੰ ਮੇਰੇ ਹਰ ਇੱਕ ਵੀਡੀਓ ਦੀ ਅਪਡੇਟ ਮਿਲਦੀ ਰਹੇ। ਤੇ ਆਪਾਂ ਚੱਲੇ ਹਾਂ ਜੀ ਹੁਣ ਅੰਦਰ ਨੂੰ। ਤੇ ਰਸਤੇ 'ਚ ਆਪਾਂ ਕਿਤੇ ਰੁਕੇ ਨਹੀਂ ਹੈਗੇ, ਆਪਾਂ ਪੈਸੇ ਵੀ ਖੁੱਲ੍ਹੇ ਕਰਾਉਣੇ ਸੀਗੇ। ਤੇ ਇੱਧਰ ਹੁਣ ਮੈਂ ਹਸਬੈਂਡ ਨੂੰ ਕਿਹਾ, ਮੈਂ ਕਿਹਾ ਚਲੋ ਤੁਸੀਂ ਇੰਨੇ ਇੱਧਰ ਮੱਥਾ ਟੇਕੋ, ਤੇ ਮੈਂ ਉੱਧਰ ਨੂੰ ਜਾ ਕੇ ਪੈਸੇ ਖੁੱਲ੍ਹੇ ਕਰਾ ਕੇ ਲੈ ਕੇ ਆਉਂਦੀ ਹਾਂ ਹੋਰ। ਤੇ ਇੱਧਰ ਇਹਨਾਂ ਨੇ ਆਪਣੇ ਸਾਹਮਣੇ ਇੱਥੇ ਮੱਥਾ ਟੇਕ ਲਿਆ ਸੀਗਾ। ਤੇ ਫਿਰ ਮੈਂ ਦੂਸਰੀ ਸਾਈਡ ਜਿੱਧਰ ਆਪਣੇ ਜੋੜਾ ਘਰ ਨੇ, ਤੇ ਉੱਧਰ ਗਈ ਸੀਗੀ ਮੈਂ ਪੈਸੇ ਖੁੱਲ੍ਹੇ ਕਰਾਉਣ। ਆ ਦੇਖੋ ਜੀ, ਇੱਥੇ ਸੰਗਤ ਬੈਠੀ ਹੈਗੀ। ਤੇ ਉੱਥੇ ਜੋੜਾ ਘਰ 'ਚ ਉੱਥੇ ਮੈਂ ਪੈਸੇ ਖੁੱਲ੍ਹੇ ਕਰਾ ਲਏ ਸੀ। ਆ ਦੇਖੋ ਜੀ, ਹੁਣ ਤੁਸੀਂ ਸਮਝ ਗਏ ਹੋਵੋਗੇ ਵੀ ਕਿੱਥੇ ਆਏ ਆਪਾਂ। ਆਪਾਂ ਆਏ ਹਾਂ ਜੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਜੀ ਦੇ ਜੀ। ਆ ਦੇਖੋ ਜੀ, ਤੇ ਮੇਰੇ ਹਿਸਾਬ ਨਾਲ ਬਹੁਤ ਸੰਗਤ ਆਉਂਦੀ ਹੈ ਇੱਥੇ। ਆ ਬਾਬਾ ਜੀ ਦੀ ਫੋਟੋ ਲੱਗੀ ਹੋਈ ਹੈ। ਇੱਧਰ ਮੇਰੇ ਹਸਬੈਂਡ ਮੱਥਾ ਟੇਕ ਗਏ ਸੀਗੇ ਤੇ ਮੈਂ ਹੁਣ ਬਾਅਦ 'ਚ ਆ ਕੇ ਟੇਕਿਆ, ਕਿਉਂਕਿ ਮੈਂ ਪੈਸੇ ਖੁੱਲ੍ਹੇ ਕਰਾਉਣ ਚਲੀ ਗਈ ਸੀ। ਤੇ ਇੱਥੇ ਮੱਥਾ ਟੇਕ ਕੇ ਜੀ ਆਪਾਂ ਫਿਰ ਚਲੇ ਗਏ ਸੀ ਅੰਦਰ ਰੂਮ 'ਚ, ਜਿੱਥੇ ਦੀਦੀ ਉਹਨਾਂ ਨੇ ਰੂਮ ਲਿੱਤਾ ਹੋਇਆ ਸੀਗਾ। ਸਾਰੇ ਰਿਸ਼ਤੇਦਾਰ ਉੱਥੇ ਹੀ ਬੈਠੇ ਸੀ, ਕੁਛ ਚਲੇ ਗਏ ਸੀਗੇ ਤੇ ਕੁਛ ਕੁ ਬੈਠੇ ਨੇ ਮਿਲ ਕੇ ਉਹਨਾਂ ਨੂੰ। ਦੇਖੋ, ਸਾਰੇ ਲੱਗੇ ਹੋਏ ਨੇ ਗੱਲਾਂ ਬਾਤਾਂ ਕਰਨ। ਤੇ ਚਲੋ ਜੀ, ਆਪਾਂ ਥੋੜ੍ਹੀ ਦੇਰ ਰੁਕੇ ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਆਹ ਦੇਖੋ ਜੀ, ਬਾਬਾ ਜੀ ਦਾ ਪੋਸਟਰ ਲੱਗਿਆ ਹੋਇਆ, ਕਿਉਂਕਿ 4 ਅਗਸਤ ਦਾ ਦਸਵੀਂ ਵਾਲੇ ਦਿਨ ਬਾਬਾ ਜੀ ਦਾ ਜਨਮ ਦਿਨ ਆ। ਤੇ ਆਹ ਦੇਖੋ ਜੀ, ਪਹਿਲਾਂ ਧੁੱਪ ਪੈ ਰਹੀ ਸੀ, ਫਿਰ ਮੈਂ ਨੇੜੇ ਜਾ ਕੇ ਵੀਡੀਓ ਬਣਾਈ ਹੈਗੀ। ਤੇ ਇੱਧਰ ਜਿੱਥੇ ਬਾਬਾ ਜੀ ਬੈਠੇ ਹੁੰਦੇ ਨੇ ਤੇ ਇੱਧਰ ਕੁੰਡੀ ਖੁੱਲ੍ਹਦੀ ਹੈ ਜੀ ਤਿੰਨ ਟਾਈਮ। ਤੇ ਆਪਾਂ ਬਾਬਾ ਜੀ ਨੂੰ ਪਹਿਲਾਂ ਮਿਲ ਲਏ ਸੀਗੇ 4:15 ਵਜੇ। ਤੇ ਦੇਖੋ ਜੀ, ਸੰਗਤ ਹੁਣ ਵਾਪਸ ਆ ਰਹੀ ਆ। ਆਹ ਬਾਬਾ ਜੀ ਦੇ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਗੱਡੀਆਂ ਖੜ੍ਹੀਆਂ ਨੇ, ਆਹ ਦੇਖੋ ਜੀ, ਕਿਉਂਕਿ ਸੰਤ ਜੀ ਜਦ ਵੀ ਕਿਤੇ ਜਾਂਦੇ ਸੀਗੇ ਤੇ ਇਹ ਵਾਲੀਆਂ ਗੱਡੀਆਂ 'ਚ ਜਾਂਦੇ ਹੁੰਦੇ ਸੀਗੇ। ਤੇ ਹੁਣ ਦੇਖੋ ਜੀ, ਉਹਨਾਂ ਤੋਂ ਬਾਅਦ ਇਹ ਗੱਡੀਆਂ ਆਪਣੀਆਂ ਇੱਥੇ ਇਹਨਾਂ ਨੇ ਖੜ੍ਹਾਈਆਂ ਹੋਈਆਂ ਨੇ, ਐਨ ਸਾਫ਼ ਕਰਕੇ, ਵਾਸ਼ ਵਗੈਰਾ। ਤੇ ਦੇਖੋ ਜੀ, ਹੁਣ ਆਪਾਂ ਤੁਰ ਪਏ ਇੱਥੇ ਤੇ ਆਪਾਂ ਗੁਰਦੁਆਰੇ ਦੇ ਬਾਹਰ ਆ ਗਏ ਜੀ। ਆਹ ਦੇਖੋ ਜੀ, ਹੁਣ ਆਪਾਂ ਚੱਲੇ ਹਾਂ ਘਰ ਨੂੰ। ਤੇ ਆਹ ਰਸਤੇ 'ਚ ਚਾਰ ਕੁ ਦੁਕਾਨਾਂ ਲੱਗੀਆਂ ਹੋਈਆਂ ਨੇ ਗੁਰਦੁਆਰੇ ਦੇ ਸਾਹਮਣੇ ਤੇ ਬਾਬਾ ਜੀ ਦੀਆਂ ਸਾਰੇ ਕਿਤੇ ਇੱਥੇ ਫੋਟੋਆਂ ਲੱਗੀਆਂ ਨੇ। ਆਹ ਦੇਖੋ ਜੀ, ਬਾਬਾ ਜੀ ਦੀ ਫੋਟੋ ਰੱਖੀਆਂ ਹੋਈਆਂ ਨੇ ਦੁਕਾਨਾਂ ਵਾਲਿਆਂ ਨੇ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਭੁੱਖ ਬਹੁਤ ਲੱਗੀ ਹੋਈ ਸੀ ਆਪਾਂ ਨੂੰ। ਤੇ ਰਸਤੇ 'ਚ ਆਹ ਦੇਖੋ ਜੀ, ਆਪਾਂ ਸਮੋਸੇ ਲੈਤੇ, ਕਿਉਂਕਿ ਇਹਨਾਂ ਦੇ ਸਮੋਸੇ ਬਹੁਤ ਵਧੀਆ ਹੁੰਦੇ ਨੇ। ਵੈਸੇ ਵੀ ਅਸੀਂ ਜਦ ਗੋਬਿੰਦਗੜ੍ਹ ਤੋਂ ਆਉਂਦੇ ਹਾਂ ਜਾਂ ਜਾਂਦੇ ਹਾਂ, ਜੇ ਕਈ ਵਾਰ ਭੁੱਖ ਲੱਗਦੀ ਹੈ ਵੈਸੇ ਆਉਂਦੇ ਹੋਏ, ਤਾਂ ਆਪਾਂ ਇੱਥੇ ਤੇ ਇਹਨਾਂ ਤੋਂ ਸਮੋਸੇ ਜਾਂ ਕੁਛ ਵੀ ਖਾਣਾ ਆਪਾਂ ਨੇ, ਮਠਿਆਈ ਵਗੈਰਾ, ਤਾਂ ਇਹ ਇਹਨਾਂ ਤੋਂ ਲੈ ਕੇ ਖਾਂਦੇ ਆਪਾਂ। ਤੇ ਆਹ ਦੇਖੋ ਜੀ, ਮੈਂ ਤਾਂ ਗੱਡੀ 'ਚ ਹੀ ਬੈਠੀ ਸੀਗੀ ਅੰਦਰ, ਤੇ ਬੇਟਾ ਤੇ ਬੇਟੀ, ਮੇਰੇ ਹਸਬੈਂਡ ਗਏ ਸੀ ਅੰਦਰ ਤਿੰਨੋਂ ਹੀ ਲੈਣ ਵਾਸਤੇ। ਆਹ ਦੇਖੋ ਜੀ, ਲੈ ਕੇ ਆ ਗਏ, ਹੋਰ ਵੀ ਸਮਾਨ ਲੈਤਾ ਸੀ ਇਹਨਾਂ ਨੇ। ਆਹ ਬੇਟਾ ਦੇਖੋ ਮੇਰੇ ਪੁੱਠੀਆਂ ਹਰਕਤਾਂ ਕਰ ਰਿਹਾ ਹੈਗਾ, ਸੌਸ ਪਾ ਰਿਹਾ ਹੈਗਾ ਸਮੋਸੇ ਦੇ ਵਿੱਚ, ਗ੍ਰੀਨ ਸੌਸ। ਤੇ ਉੱਧਰ ਬੇਟੀ ਵੀ ਲੱਗੀ ਹੋਈ ਆ ਖਾਣ, ਇੱਧਰ ਮੈਂ ਵੀ ਤੇ ਮੇਰੇ ਹਸਬੈਂਡ ਵੀ ਖਾ ਰਹੇ ਨੇ ਗੱਡੀ ਚਲਾਉਂਦੇ ਚਲਾਉਂਦੇ। ਤੇ ਆਉਂਦੇ ਹੋਏ ਜੀ ਮੈਂ ਫਿਰ ਖੇਤਾਂ ਦਾ ਵਿਊ ਲੱਗ ਗਈ ਸੀ ਬਣਾਉਣ। ਮੈਨੂੰ ਬਹੁਤ ਵਧੀਆ ਲੱਗਦਾ ਇਸ ਤਰ੍ਹਾਂ ਦਾ, ਮਤਲਬ ਕਿ ਪਿੰਡਾਂ 'ਚ ਸਾਫ਼ ਸੁਥਰਾ ਮਾਹੌਲ। ਆਹ ਦੇਖੋ ਜੀ, ਖੇਤਾਂ ਦਾ ਕਿੰਨਾ ਵਧੀਆ ਲੱਗਦਾ ਮਾਹੌਲ। ਤੇ ਆਹ ਦੇਖੋ ਜੀ, ਆਪਾਂ ਆ ਗਏ ਹੁਣ ਆਪਣੇ ਸ਼ਹਿਰ 'ਚ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਤਾਂ ਕਿ ਮੈਂ ਕੋਈ ਨਿਊ ਵੀਡੀਓ ਵਗੈਰਾ ਅਪਲੋਡ ਕਰਾਂ ਤੇ ਤੁਹਾਨੂੰ ਉਸ ਦੀ ਅਪਡੇਟ ਮਿਲਦੀ ਰਹੇ। ਠੀਕ ਹੈ ਜੀ, ਤੇ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਹ ਦੇਖੋ ਜੀ, ਆਪਾਂ ਹੁਣ ਦੁਸਹਿਰਾ ਗਰਾਊਂਡ ਤੋਂ ਚੱਲੇ ਹਾਂ ਜੀ ਆਪਣੇ ਘਰ ਨੂੰ। ਰੋਡ ਕ੍ਰੋਸ ਕਰ ਲਿਆ ਆਪਾਂ ਨੇ। ਤੇ ਘਰੇ ਜਾ ਕੇ ਬਣਾਉਂਦੇ ਹਾਂ ਜੀ ਚਾਹ, ਕਿਉਂਕਿ ਹਸਬੈਂਡ ਨੇ ਜਾਣਾ ਕੰਮ ਤੇ। ਆਹ ਲਓ ਜੀ, ਆਪਾਂ ਆਉਂਦੇ ਹੀ ਆਪਾਂ ਰੱਖ ਲਈ ਚਾਹ ਚੁੱਲ੍ਹੇ ਤੇ। ਤੇ ਉਸ ਤੋਂ ਬਾਅਦ ਹਸਬੈਂਡ ਨੇ ਜਾਣਾ ਕੰਮ ਤੇ। ਆਪਾਂ ਨੂੰ ਜੀ ਬਾਬਾ ਜੀ ਦੇ ਦਰਸ਼ਨ ਬਹੁਤ ਵਧੀਆ ਹੋਏ ਨੇ। ਤੇ ਕਹਿੰਦੇ ਤਿੰਨ ਟਾਈਮ ਕੁੰਡੀ ਖੁੱਲ੍ਹਦੀ ਉੱਥੇ, ਵੈਸੇ ਮੈਨੂੰ ਤਾਂ ਇੰਨਾ ਪਤਾ ਨਹੀਂ। ਤੇ ਆਪਾਂ ਤਾਂ ਦੁਪਹਿਰੇ ਗਏ ਸੀਗੇ ਤੇ ਸ਼ਾਮ ਨੂੰ ਆਪਾਂ 4 ਕੁ ਵਜੇ ਬਾਬਾ ਜੀ ਦੇ ਦਰਸ਼ਨ ਕਰੇ ਨੇ। ਤੇ ਬੇਟੇ ਬਾਰੇ ਮੈਂ ਕਿਹਾ ਸੀਗਾ, ਮੈਂ ਕਿਹਾ ਵੀ ਥੋੜ੍ਹਾ ਬੇਟੇ ਬਾਰੇ ਉਹ ਕਰੋ, ਕਿਉਂਕਿ ਉਹ ਤੰਗ ਬਹੁਤ ਕਰਦਾ। ਤੇ ਬਾਬਾ ਜੀ ਕਹਿੰਦੇ ਸੀ, ਕੋਈ ਗੱਲ ਨਹੀਂ, ਤੁਸੀਂ ਅਰਦਾਸ ਕਰਾਓ। ਤੇ ਫਿਰ ਆਪਾਂ ਨੇ ਜੋੜਾ ਘਰ ਦੇ ਸਾਹਮਣੇ ਜਿਹੜਾ ਗੁਰਦੁਆਰਾ ਬਣਿਆ ਹੋਇਆ, ਉੱਥੇ ਆਪਾਂ ਨੇ ਅਰਦਾਸ ਕਰਾਈ, ਠੀਕ ਹੈ ਜੀ। ਤੇ ਚਲੋ, ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਤੇ ਜਦ ਤੱਕ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।